ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਅਹ, ਦੇਖ ਲਓ ਪੰਜਾਬ ਦੇ ਅਹ, ਤੇ ਹੜ੍ਹ ਦੀ ਬਿਪਤਾ ਦਾ ਪ੍ਰਵਾਸੀ ਉਡਾ ਰਹੇ ਮਜ਼ਾਕ। ਤੇ ਮਤਲਬ ਮੇਨਲੀ ਇਸ ਤੇ ਹੈ ਕਿ ਕਿਵੇਂ ਕਿਆ ਹੋ ਰਿਹਾ, ਇਹ ਪੂਰੀ ਦੱਸਣਗੇ ਹਲੇ ਜਿਹੜੀ ਅਸੀਂ ਵੀਡੀਓ ਦੇਖਾਂਗੇ। ਬਾਕੀ ਪੰਜਾਬ ਦਾ ਹਾਲ ਤਾਂ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਪਿਛਲੀ ਵੀਡੀਓ 'ਤੇ ਵੀ ਦਿਖਾਇਆ ਹੀ ਹੈ। ਤਾਂ ਆਹ ਵਾਲੀ ਵੀਡੀਓ ਦੇਖਦੇ ਆਪਾਂ ਬਿਨਾਂ ਕਿਸੇ ਦੇਰੀ ਤੋਂ। ਆਓ ਕਰਦੇ ਹਾਂ ਸਟਾਰਟ।
ਹੱਸਿਆਂ ਵਾਲੇ ਬੰਨ੍ਹ ਤੇ ਆਹ ਦੇਖੋ ਕਿਸੇ ਗਰੀਬ ਦੀ
ਸੇਵਾ ਵਾਸਤੇ ਭੇਜਣ ਲੱਗੇ ਹੋਏ ਹੈ ਜੀ?
सेवा वास्ते भी है।
ਇਹ ਕਾਹਦੇ ਵਾਸਤੇ ਆ?
ये सेवा वास्ते नहीं, ये तो अपने वास्ते है।
ਅੱਛਾ, ਵੇਚਣ ਵਾਸਤੇ ਆਏ ਹੈ। ਕੀ ਕੀ
तुर्री पाने के लिए ले गया था थैला।
ਤੁਰੀ?
हाँ, तुर्री।
ਤੁਰੀ क्या होता है?
डंगर को खिलाने वास्ते।
ਤੂੜੀ।
हाँ।
ਜਾ ਯਾਰ, ਕੋਈ ਤੁਹਾਡੀ ਤਾਂ ਆਰਾਮ ਕਰਨ ਦੀ ਉਮਰ ਆ, ਤੁਸੀਂ ਸੇਵਾ ਕਰਨ ਲੱਗੇ ਹੋ। ਇੰਨੀ
ਕਰੀਏ ਕੀ ਜਦ ਲੋਕਾਂ ਬਾਰੇ ਕਰ ਰਹੇ ਆ।
ਇੰਨਾ ਕਮਾਈ ਕੀਤਾ ਹੀ ਆ ਪੰਜਾਬ 'ਚ।
नहीं जी, ऐसी बात नहीं है।
ਜੇ ਪੰਜ ਚਾਰ ਹਜ਼ਾਰ ਦੇ ਦੇ ਦੋਗੇ ਕਿ ਨਹੀਂ ਵੀ? ਆ ਕੀ ਹੋ ਗਿਆ, ਸੱਟ ਲੱਗੀ ਹੱਥ ਤੇ? ਆ ਹੱਥ ਤੇ ਆ ਮਲ ਕੇ ਖਾਜ ਹੋ ਰਿਹਾ। ਅੱਛਾ, ਇਹਦਾ ਕੋਈ ਹੋਰੇ ਕਰ ਰਿਹਾ ਤੂੰ। ਪੂਰਾ ਕੀ ਨਾਮ ਆ?
ਛਠ ਪੂਜਾ ਜੀ।
ਛਠ ਪੂਜਾ ਚੱਲ ਰਹੀ ਹੈ। ਇਹ ਤਾਂ ਬਿਹਾਰ ਦਾ ਤਿਉਹਾਰ ਆ ਨਾ?
ਹਾਂਜੀ।
ਤੁਸੀਂ ਦੇਖੋ ਵੀ ਇਸ ਸਮੇਂ ਦਰਿਆਵਾਂ ਦੇ ਵਿੱਚ ਕਿੰਨਾ ਖਤਰਾ ਬਣਿਆ ਹੋਇਆ। ਸਾਰੇ ਪਿੰਡਾਂ ਦੇ ਪਿੰਡ ਲੋਕਾਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਅੱਖਾਂ ਲਾਲ ਹੋਈਆਂ ਪਈਆਂ ਨੇ ਦਰਿਆਵਾਂ ਤੇ ਸੇਵਾ ਕਰਦਿਆਂ ਦੀਆਂ। ਪਰ ਆਹ ਦੇਖੋ ਪ੍ਰਵਾਸੀਆਂ ਦੇ ਬੱਚੇ ਜੀ, ਇਹਨਾਂ ਲਈ ਤਾਂ ਇੰਜੋਇਮੈਂਟ ਹੋ ਰਿਹਾ। ਲਓ,
ਮਤਲਬ ਇਹਨਾਂ ਨੂੰ ਇਸ ਟਾਈਮ ਥੋੜ੍ਹਾ ਪਾਣੀ ਤੋਂ ਦੂਰ ਹੀ ਰਹਿਣਾ ਚਾਹੀਦਾ।
ਸਮੇਂ ਨਹਿਰਾਂ ਨੇ ਜਿਹੜੀਆਂ ਬਿਲਕੁਲ ਖਾਲੀ ਪਈਆਂ ਨੇ, ਜਦ ਕਿ ਦਰਿਆਵਾਂ ਦੇ ਵਿੱਚ ਖਤਰਨਾਕ ਪੱਧਰ ਤੱਕ ਪਾਣੀ ਛੱਡਿਆ ਗਿਆ। ਬਹੁਤ ਹੱਦ ਤੱਕ ਇਹ ਨਹਿਰ ਝੱਲ ਸਕਦੀ ਆ ਪਾਣੀ ਨੂੰ, ਜੇ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਵੇ। ਆ ਦੇਖੋ ਤੁਸੀਂ, ਇੱਥੇ ਤੱਕ ਇੱਥੇ ਤੱਕ ਤਕਰੀਬਨ ਪਾਣੀ ਆ ਜਾਂਦਾ ਉਰੇ ਤੱਕ। ਆ ਦੇਖੋ, ਸਾਰੀ ਉੱਥੇ ਤੱਕ ਖਾਲੀ ਪਈ ਆ। ਤਾਂ ਪਤਾ ਕੀ ਕਹਿਣਾ ਸੀਗਾ ਜੀ ਦਾ, ਕਹਿੰਦੇ ਜੀ ਇੱਥੇ ਡਿਮਾਂਡ ਨਹੀਂ ਹੈਗੀ, ਜੇ ਡਿਮਾਂਡ ਹੋਊਗੀ ਫੇਰ ਅਸੀਂ ਨਹਿਰ 'ਚ ਪਾਣੀ ਛੱਡਾਂਗੇ।
ਜਦੋਂ ਡਿਮਾਂਡ ਆਊਗੀ ਫਿਰ ਵਧੂਗਾ ਜੀ, ਫਿਲਹਾਲ ਡਿਮਾਂਡ ਨਹੀਂ।
ਨਹੀਂ, ਪਿੱਛੇ ਤਾਂ ਜਿਵੇਂ ਦਰਿਆ 'ਚ ਤਾਂ ਛੱਡਿਆ ਜਾ ਰਿਹਾ ਪਾਣੀ।
ਦਰਿਆ 'ਚ ਤਾਂ ਫਿਰ ਆਪਣਾ ਰੇਨੀ ਸੀਜ਼ਨ ਕਰਕੇ ਨਾ ਜੀ, ਪਿੱਛੋਂ ਪਾਣੀ ਆ ਜਾਂਦਾ, ਭਾਖੜਾ ਛੱਡ ਰਿਹਾ।
ਨਹੀਂ, ਮੈਂ ਇੱਧਰ ਨੂੰ ਨਹੀਂ ਡਿਵਰਟ ਕੀਤਾ ਜਾ ਰਿਹਾ?
ਨਹੀਂ ਨਹੀਂ ਨਹੀਂ, ਡ- ਨਹਿਰ ਹੁੰਦੀ ਆਪਣੀ ਡਿਮਾਂਡ ਤੇ ਚੱਲਦੀ ਹੈ ਜੀ।
ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਦਰਿਆਵਾਂ 'ਚ ਕਿਹਨੇ ਡਿਮਾਂਡ ਦਿੱਤੀ ਆ, ਦਰਿਆ 'ਚ ਕਿਹਨੇ ਤੁਹਾਨੂੰ ਡਿਮਾਂਡ ਕਿਹਾ ਵੀ ਤੁਸੀਂ ਪਾਣੀ ਛੱਡ ਦਿਓ।
ਹਾਂਜੀ ਵੀਰੇ, ਪੁਲ ਵਾਲੇ ਬੰਨ੍ਹ ਤੇ ਜਾ ਰਹੇ ਹਾਂ।
ਠੀਕ ਹੈ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਵੀਰੇ ਡੇਹਲੋਂ ਦੇ ਕੋਲੇ ਪਿੰਡ ਆ ਗੁਰਮਾ, ਪਿੰਡ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ।
ਬਹੁਤ ਦੂਰੋਂ ਆਏ ਆ ਜੀ।
ਹਾਂਜੀ।
ਤੁਸੀਂ ਵੀ ਸੇਵਾ ਤੇ ਚੱਲੇ ਹੋ? ਸੇਵਾ ਤੇ ਜਾ ਰਹੇ ਹੋ? ਕਿਹੜੇ ਇੱਥੇ ਚਮਕੌਰ ਵਾਲੇ ਬੰਨ ਤੇ ਜੀ?
ਅਸੀਂ ਤਾਂ ਆਨੰਦਪੁਰ ਸਾਹਿਬ।
ਅੱਛਾ, ਮੱਥਾ ਟੇਕਣ ਚੱਲੇ ਹੋ। ਉਹ ਮੈਂ ਬੰਨ ਵੀ ਟੁੱਟਿਆ ਨਾ, ਮੈਂ ਉਹਦੇ ਸੇਵਾ ਤੇ ਚੱਲੇ ਹੋ। ਟਰਾਲੀਆਂ ਜਾ ਰਹੀਆਂ ਨੇ ਨਾ, ਇਹ ਦਰਸ਼ਨ ਕਰਨ ਜਾ ਰਹੇ ਨੇ ਜੀ ਅਨੰਦਪੁਰ ਸਾਹਿਬ ਜੀ। ਅਰਦਾਸ ਬੇਨਤੀਆਂ ਕਰਕੇ ਆਇਓ ਵੀ ਜਿਹੜੇ ਹੜ੍ਹ ਨੇ ਠੀਕ ਹੋ ਜਾਣ ਉਹਨਾਂ ਮਾਹੌਲ ਹੈ ਜੀ। ਅੱਛਾ, ਹੜ੍ਹ ਤੇ ਕਿਹੜੇ ਕਿਹੜੇ ਉਧਰ ਕਿਵੇਂ ਹਾਲਾਤ ਜੀ? ਕਿਹੜੇ ਏਰੀਆ ਕਿਹੜਾ ਤੁਹਾਡਾ? ਕਿਵੇਂ ਠੀਕ ਆ ਮਾਹੌਲ ਤੁਹਾਡੇ? ਤੁਸੀਂ ਸੇਵਾ ਕਰਕੇ ਆਏ ਜੀ? ਹੜ੍ਹ ਦੀ ਸੇਵਾ ਕਰਕੇ ਆਏ ਹੋ?
ਹਾਂਜੀ ਹਾਂਜੀ।
ਕਿ ਕਿਹੜੀ ਜਗ੍ਹਾ ਤੇ ਜੀ?
ਇਹ ਕੱਲ ਗਏ ਸੀਗੇ ਫਿਰੋਜ਼ਪੁਰ ਬਾਰਡਰ ਦੇ ਉੱਤੇ।
ਫਿਰੋਜ਼ਪੁਰ। ਕਿਵੇਂ ਮਾਹੌਲ ਹੈ ਜੀ?
ਉਧਰ ਮਾਹੌਲ ਹੈਗਾ ਜੀ, ਪਾਣੀ ਟੁੱਟਿਆ ਹੋਇਆ ਸੀਗਾ, ਬੰਨ ਬੰਨੀ ਜਾਂਦੇ ਆ।
ਅੱਛਾ, ਵੀ ਕਿਵੇਂ ਕੰਟਰੋਲ ਚ ਆ?
ਹਾਂਜੀ। ਹਾਂ, ਹੁਣ ਕੰਟਰੋਲ ਦੇ ਵਿੱਚ, ਆਰਮੀ ਵੀ ਲੱਗੀ ਹੋਈ ਸੀ ਉੱਥੇ।
ਤੇ ਹੁਣ ਅਰਦਾਸ ਬੇਨਤੀਆਂ ਕਰਕੇ ਆਵੋਗੇ ਮਹਾਰਾਜ ਅੱਗੇ ਜੀ?
ਮੀਂਹ ਨਹੀਂ ਪਏਗਾ ਨਾ, ਕੰਟਰੋਲ 'ਚ ਹੀ ਰਹੇਗਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਵਾਹਿਗੁਰੂ।
ਚਲੋ
ਬਾਰਿਸ਼ ਨਾ ਆਏ ਬਸ।
ਜਨਮ ਦਿਨ ਆ ਜੀ, ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਨ ਤੇ ਚੱਲੇ ਆ ਜੀ।
ਕਰੋ ਜੀ। ਹਾਂਜੀ, ਅੱਜ ਜਨਮ ਦਿਨ ਹੈ ਜੀ।
ਹਾਂਜੀ,
ਵਧਾਈਆਂ ਜੀ ਸਾਰੀ ਸੰਗਤ ਨੂੰ ਬਹੁਤ ਬਹੁਤ।
ਸਵਾ ਵਧਾਈਆਂ ਜੀ।
ਅਰਦਾਸ ਬੇਨਤੀ ਵੀ ਕਰਿਓ ਮਹਾਰਾਜ ਕੋਲ ਵੀ ਜਿਹੜੇ ਹਾਲਾਤ ਥੋੜੇ ਸੁਧਾਰ ਆਵੇ ਹਨਾ।
ਹਾਂਜੀ, ਅਰਦਾਸ ਬੇਨਤੀ ਕਰਾਂਗੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹਾਂਜੀ, ਜਿਹੜਾ ਚਲੋ।
ਠੀਕ ਆ ਜੀ।
ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹੋ ਜੀ, ਇਸ ਸਮੇਂ ਨਹਿਰਾਂ ਨੇ ਜਿਹੜੀਆਂ ਬਿਲਕੁਲ ਖਾਲੀ ਪਈਆਂ ਨੇ, ਜਦ ਕਿ ਦਰਿਆਵਾਂ ਦੇ ਵਿੱਚ ਖਤਰਨਾਕ ਪੱਧਰ ਤੱਕ ਪਾਣੀ ਛੱਡਿਆ ਗਿਆ।
ਹੂੰ।
ਤੁਸੀਂ ਆਪ ਦੇਖ ਲਓ ਵੀ ਇਹ ਨਹਿਰ ਬਿਲਕੁਲ
ਹੂੰ
ਦੱਸੋ।
ਖਾਲੀ ਪਈ ਆ। ਹਾਲਾਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਵੀ ਭਰ ਕੇ ਤੁਸੀਂ ਉਹ ਤੋੜ ਦਿਓ, ਪਰ ਬਹੁਤ ਹੱਦ ਤੱਕ ਇਹ ਨਹਿਰ ਝੱਲ ਸਕਦੀ ਆ ਪਾਣੀ ਨੂੰ ਜੇ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਵੇ।
ਹੂੰ ਹੂੰ
ਆ ਦੇਖੋ ਤੁਸੀਂ, ਇੱਥੇ ਤੱਕ ਇੱਥੇ ਤੱਕ ਤਕਰੀਬਨ ਪਾਣੀ ਆ ਜਾਂਦਾ ਉਰੇ ਤੱਕ। ਆ ਦੇਖੋ, ਸਾਰੀ ਉੱਥੇ ਤੱਕ ਖਾਲੀ ਪਈ ਆ।
ਇੰਨਾ ਕਿ ਉੱਧਰ ਘੱਟ ਜਾਏਗਾ।
ਇਹ ਜਾਣੀ ਕਿ ਬਹੁਤ ਪਾਣੀ ਸੋਖ ਸਕਦੀ ਆ। ਕੱਲ ਚਮਕੌਰ ਸਾਹਿਬ ਜੇਈ ਨਾਲ ਸਾਡੀ ਗੱਲ ਹੋਈ ਸੀ ਵੀ ਇਹ ਨਹਿਰਾਂ 'ਚ ਕਿਉਂ ਨਹੀਂ ਛੱਡਦੇ ਤੁਸੀਂ ਪਾਣੀ, ਜਦ ਕਿ ਇਹ ਪਾਣੀ ਝੱਲ ਸਕਦੀਆਂ ਨੇ।
ਹੂੰ।
ਉਧਰੋਂ ਥੋੜਾ ਖਤਰਾ ਘਟੇ ਸਤਲੁਜ ਦਰਿਆ 'ਚ, ਜਿਹੜਾ ਇੰਨੇ ਲਗਾਤਾਰ ਪਿੰਡਾਂ ਦੇ ਪਿੰਡ ਤੇ
ਹੂੰ ਹੂੰ
ਸਹੀ ਗੱਲ ਹੈ ਨਾ।
ਉੱਪਰ ਖਤਰਾ ਬਣਿਆ ਹੋਇਆ ਹੜ੍ਹਾਂ ਦਾ, ਪੂਰਾ ਪੰਜਾਬ ਹੀ ਲੱਗਿਆ ਪਿਆ ਉਹਨਾਂ ਬੰਨਾਂ ਨੂੰ ਪੂਰਨ ਦੇ ਲਈ, ਉਹ ਕਾਬੂ ਨਹੀਂ ਆ ਰਹੇ, ਉਹਨਾਂ ਤੇ ਥੋੜਾ ਜਿਹਾ ਖਤਰਾ ਘਟ ਜੂਗਾ, ਇੱਥੇ ਛੱਡ ਦਿਓ ਪਾਣੀ ਤੁਸੀਂ। ਤਾਂ ਉਹਦਾ ਪਤਾ ਕੀ ਕਹਿਣਾ ਸੀਗਾ ਜੇਈ ਦਾ? ਕਹਿੰਦੇ ਜੀ ਇੱਥੇ ਡਿਮਾਂਡ ਨਹੀਂ ਹੈਗੀ, ਜੇ ਡਿਮਾਂਡ ਹੋਊਗੀ ਫੇਰ ਅਸੀਂ ਨਹਿਰ 'ਚ ਪਾਣੀ ਛੱਡਾਂਗੇ। ਵੀ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਦਰਿਆਵਾਂ 'ਚ ਕਿਹਨੇ ਡਿਮਾਂਡ ਦਿੱਤੀ ਆ, ਦਰਿਆ 'ਚ ਕਿਹਨੇ ਤੁਹਾਨੂੰ ਡਿਮਾਂਡ ਕਿਹਾ ਵੀ ਤੁਸੀਂ ਪਾਣੀ ਛੱਡ ਦਿਓ ਦਰਿਆ 'ਚ?
ਸਰਕਾਰਾਂ ਨੇ ਕਿਹਾ ਹੋਣਾ।
ਦਰਿਆ ਦੇ ਲਈ ਤੁਹਾਨੂੰ ਡਿਮਾਂਡ ਦਿੱਤੀ ਸੀ ਵੀ ਦਰਿਆ 'ਚ ਪਾਣੀ ਛੱਡ ਦਿਓ?
ਜਾਣ ਕੇ ਹੈਲਪ ਤਾਂ ਦੇ ਫਿਰ ਸਰਕਾਰ ਤੋਂ ਹੈਲਪ ਦੇ ਨਹੀਂ ਰਹੀ ਬਿਲਕੁਲ ਵੀ।
ਉੱਥੇ ਵੀ ਤਾਂ ਚੱਲ ਰਿਹਾ ਲਗਾਤਾਰ।
ਤਾਂ ਹੀ ਤਾਂ ਨਹੀਂ ਦੇ।
ਤਦੀ ਤਾਂ ਉਹ ਨ- ਜਿਹੜੇ ਖਾਲੀ ਨਹਿਰ ਹੈ, ਉਹਦੇ 'ਚ ਪਾਣੀ ਜਾਣ ਨਹੀਂ ਦੇ ਰਹੇ ਫਿਰ।
ਇਹ ਦੇਖ ਸਕਦੇ ਹੋ ਲਗਾਤਾਰ ਜਾ ਰਹੇ ਨੇ ਨੌਜਵਾਨ।
ਬਿਲਕੁਲ ਖਾਲੀ ਪਿਆ।
ਹੂੰ।
ਇਹ ਦੇਖ ਸਕਦੇ ਹੋ ਵੀ ਸੱਤਰ ਸੱਤਰ ਕਿਲੋਮੀਟਰ ਤੋਂ ਲੈ ਕੇ ਆ ਰਹੇ ਨੇ ਥੈਲੇ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ, ਇਹਨਾਂ ਦੇ ਪਿੰਡਾਂ 'ਚ ਕੋਈ ਖਤਰਾ ਵੀ ਨਹੀਂ ਹੈਗਾ ਉਹ ਦਰਿਆ ਦਾ ਜਿੱਥੋਂ ਇਹ ਲੈ ਕੇ ਆ ਰਹੇ ਨੇ, ਪਰ ਉਹੀ ਪੰਜਾਬ ਦੇ ਲਈ ਜਜ਼ਬਾ ਇਹ। ਪਰ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਸਾਡੇ ਕੋਲ ਡਿਮਾਂਡ ਨਹੀਂ ਹੈਗੀ ਨਹਿਰ 'ਚ ਪਾਣੀ ਛੱਡਣ ਲਈ, ਕਿਸੇ ਨੇ ਮੰਗਿਆ ਨਹੀਂ ਨਹਿਰ 'ਚ ਵੀ ਦਰਿਆਵਾਂ 'ਚ ਤੋਂ
ਹੂੰ ਬਹੁਤ ਗਲਤ ਗੱਲ ਹੈ ਹਨਾ।
ਬਹੁਤ ਜ਼ਿਆਦਾ।
ਮੰਗਿਆ ਅਸੀਂ ਵੀ ਦਰਿਆਵਾਂ ਛੱਡ ਦੋ, ਉੱਥੇ ਵੀ ਤਾਂ ਬਿਨਾਂ ਪੁੱਛੇ ਛੱਡਿਆ ਹੀ ਆ। ਉਹ ਥੋੜ੍ਹਾ ਜਿਹਾ ਖਤਰਾ ਘੱਟ ਹੀ ਸਕਦਾ ਜੇ ਇਹ 'ਚ ਛੱਡ ਦੇਵੇ।
ਤਾਂ ਹੀ ਤਾਂ ਹੈਲਪ ਨਹੀਂ ਕਰ ਰਹੀ ਉਹਨਾਂ ਦੀ।
ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟ ਕਰਕੇ ਦੱਸਿਓ। ਸੋ ਦੇਖ ਸਕਦੇ ਹੋ ਆਪਣੇ ਲੈਵਲ ਤੇ ਸਾਰੇ ਲੱਗੇ ਹੋਏ ਨੇ।
ਸਰਕਾਰਾਂ ਦਾ ਫਿਰ ਕੀ ਫਾਇਦਾ ਜੇ ਹੈਲਪ ਨਹੀਂ ਕਰੇਗੀ ਤੇ।
ਇਹ ਕਿਹੜਾ ਪਿੰਡ ਕਿਹੜਾ ਇਹ? ਬਾਲਿਓ ਵੱਲੋਂ ਕਿਹੜੇ ਕਿਹੜੇ ਬੰਨ ਤੇ ਜਾਣੀ ਹੈ? ਪੱਸੀਆਂ ਵਾਲੇ ਤੇ ਹੈ, ਉੱਥੇ ਹੀ ਜ਼ਿਆਦਾ ਖਤਰਾ ਬਣਿਆ ਹੋਇਆ। ਬਾਕੀ ਸੇਵਾਦਾਰ ਵੀ ਗਏ ਹੋਏ ਨੇ,
ਹਾਂਜੀ ਹਾਂਜੀ, ਪਿੰਡੋਂ ਗਏ ਹੋਏ ਨੇ ਮੁੰਡੇ।
ਕਿਉਂਕਿ ਸੇਵਾਦਾਰਾਂ ਦੀ ਬਹੁਤ ਲੋੜ ਆ ਉੱਥੇ। ਰਾਤ ਅਸੀਂ ਕਵਰੇਜ ਕਰਕੇ ਰਾਤ ਨੂੰ ਹੈ ਨਹੀਂ ਸੀ, ਬਹੁਤ ਘੱਟ ਸੀਗੇ। ਇਹ ਆਪਣੀ ਮਤਲਬ ਉਹ 'ਚੋਂ ਹੀ ਕੱਢ ਰਹੇ ਹੋ ਜ਼ਮੀਨ 'ਚੋਂ ਹੁਣ? ਠੀਕ
ਇਹ ਸ਼ਾਮਲਾਟ ਆ ਵੀਰੇ, ਇਹ ਪੂਰਨੇ ਦੀ।
ਠੀਕ ਠੀਕ ਆ, ਪਿੰਡ ਦੀ ਹੋ ਗਈ ਫਿਰ, ਸਾਂਝੀ ਹੋ ਗਈ ਪਿੰਡ ਦੀ।
ਸੇਵਾ ਚੱਲਦੀ ਆ।
ਤੂੰ ਕਿੱਥੇ ਦੀ ਸੰਗਤ ਆ, ਕਿੱਥੇ ਦੇ ਨੌਜਵਾਨ ਸਾਰੇ?
ਇਹ ਆਪਣਾ ਵੀਰੇ ਪਿੰਡ ਬਾਲੇ ਆ ਜੀ।
ਬਾਲਿਓ ਤੋਂ ਸਾਰੇ।
ਵੀਰ ਹੋਣੀ ਸਮਰਾਲੇ ਤੋਂ।
ਇਹ ਗੜੀ ਤੋਂ ਬਾਈ, ਨੇ ਬਾਬਾ ਜੀ ਵੀ ਗੜੀ ਦੇ ਨੇ।
ਉਹ ਗੜੀ ਤੋਂ, ਠੀਕ ਹੈ। ਇਹ ਕਦੋਂ ਤੋਂ ਕਰ ਰਹੇ ਹੋ ਸੇਵਾ ਇੱਥੇ ਥੈਲਿਆਂ ਦੀ ਜੀ?
ਇਹ ਵੀਰੇ ਅੱਜ ਸਵੇਰ ਤੋਂ ਲੱਗੇ ਹਾਂ ਜੀ ਨੌ ਵਜੇ ਤੋਂ।
ਇਹ ਵਧੀਆ ਤੁਸੀਂ ਥੈਲੇ ਭਰ ਕੇ ਭੇਜਦੇ ਹੋ। ਰਾਤ ਅਸੀਂ ਵੀਡੀਓ ਵੀ ਪਾਈ ਸੀਗੀ ਵੀ ਉਹ ਕਹਿੰਦੇ ਕਈ ਵਾਰ ਨਾ ਮਿੱਟੀ ਲੈ ਕੇ ਆ ਜਾਂਦੇ ਨੇ, ਉਹ ਸੇਵਾਦਾਰ ਵੰਡੇ ਜਾਂਦੇ ਨੇ ਉੱਥੇ।
ਅੱਜ ਵੈਸੇ ਵੀਰੇ ਦੋ ਟਰਾਲੀਆਂ ਤੋਰੂ ਆਪਣੇ, ਪੰਜ ਛੇ ਟਰਾਲੀਆਂ ਵੈਸੇ ਥੈਲੇ ਦੀ ਭਰ ਕੇ ਗਈਆਂ ਨੇ।
ਹਾਂ, ਭਰ ਕੇ ਵਧੀਆ, ਕਿਉਂਕਿ ਉੱਥੇ ਨਾ ਸੇਵਾਦਾਰ ਪਹਿਲਾਂ ਲੱਗੇ ਨੇ, ਫਿਰ ਉਹ ਛੱਡ ਕੇ ਉਹਨਾਂ ਨੂੰ ਥੈਲੇ ਭਰਨੇ ਪੈਂਦੇ ਨੇ। ਇਹ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਵੀ ਜਿਹੜਾ ਭਰ ਕੇ ਹੀ ਭੇਜ ਰਹੇ ਹੋ। ਨਹੀਂ ਲਿਓ ਧੁੱਪ 'ਚ ਮੁੰਡੇ ਹਜੇ ਕੈਮਰੇ 'ਚ ਸ਼ਾਇਦ ਨਾ ਜੱਜਮੈਂਟ ਹੋਵੇ, ਮੁੜਕੋ ਮੁੜਕੀ ਹੋਏ ਵੇ ਨੇ ਪੂਰੇ।
ਕੈਮਰੇ ਤਾਂ ਹੀ ਬਾਈ ਰੰਗ ਵੀ ਸਾਡਾ ਕੈਮਰੇ ਵਾਲਾ ਹੈ ਨਹੀਂ ਨਾ, ਥੋੜਾ ਸਾਫ ਹੈਗਾ। ਹਾਂਜੀ ਵੀਰ ਜੀ, ਚਲੋ
ਇਹ ਨਾਲੇ ਕਹਿੰਦੇ ਪੰਜਾਬ ਦੇ ਤਾਂ ਮੁੰਡੇ ਨਸ਼ੇੜੀ ਨੇ ਕਹਿੰਦੇ,
ਨਾ ਇਹਦਾ ਵੀਰੇ ਝੂਠੇ ਮੁੰਡੇ ਨਸ਼ਾ ਕਿੱਥੇ।
ਹੈਂ? ਨਹੀਂ ਪ੍ਰਚਾਰਿਆ ਜਾਂਦਾ, ਨੈਸ਼ਨਲ ਮੀਡੀਆ ਕਹਿੰਦਾ ਜੀ ਨਸ਼ਾ ਬਹੁਤ ਆ ਪੰਜਾਬ 'ਚ, ਆਹ ਦੇਖ ਲਓ ਆਹ ਜਵਾਨੀ ਪੰਜਾਬ ਦੀ।
ਹੁਣ ਜਦ ਮ- ਅਹ ਮਿਹਨਤ ਕਰ ਰਹੇ ਹੋ, ਉਹ ਵੀ ਦੇਖਣ ਵਾਲਾ ਸਾਰੇ।
ਇਹ ਚੀਜ਼ਾਂ ਤਾਂ ਦਿਖਾਉਂਦੇ ਨਹੀਂ, ਉਹ ਤਾਂ ਆਏ ਵੀ ਨਹੀਂ ਹੈਗੇ ਦੇਖਣ ਇਹ ਚੀਜ਼ਾਂ। ਹੜ੍ਹ ਕਿੱਥੇ ਦਿਖਾਉਣ ਆਏ ਨੇ ਉਹ? ਉਹਨਾਂ ਨੂੰ ਅਫਗਾਨਿਸਤਾਨ ਦੇ ਭੁਚਾਲਾਂ ਤੋਂ ਮਿਲ ਜਵੇ ਵਿਹਲ ਤਾਂ ਤਾਂ ਉਹ ਹੜ੍ਹ ਦਿਖਾਉਣਗੇ।
ਹਾਂ, ਹੂੰ।
ਉਹਨਾਂ ਨੇੜੇ ਦੀ ਨਿਗਾਹ ਘੱਟ ਆ ਉਹਨਾਂ,
ਦੂਰ ਦੀ ਨਿਗਾਹ ਜ਼ਿਆਦਾ ਹੈ ਸਰਕਾਰ ਦੀ।
ਆਪਣੇ ਪੀ ਐਮ ਸਾਹਿਬ ਦੀ ਵੀ ਨੇੜੇ ਦੀ ਨਿਗਾਹ ਘੱਟ ਆ, ਉਹਨਾਂ ਨੂੰ ਆਪਣਾ ਪੰਜਾਬ ਨਹੀਂ ਦਿਖਦਾ ਹੜ੍ਹ 'ਚ, ਅਫਗਾਨਿਸਤਾਨ ਦੇ ਭੁਚਾਲ ਦਿਖ ਗਏ ਉਹਨਾਂ ਨੂੰ।
ਚੱਲ ਕਿੰਨੇ ਟਾਈਮ ਆਇਆ ਹੋਣਾ, ਪੰਜ ਦਸ ਮਿੰਟ ਵੱਧ ਤੋਂ ਵੱਧ।
ਚਲੋ ਬਹੁਤ ਵਧੀਆ ਗੱਲ ਆ ਵੀਰੇ, ਸਲੂਟ ਆ ਯਾਰ ਤੁਹਾਡੀ ਸੇਵਾ ਨੂੰ। ਬਾਪੂ ਜੀ ਤੁਹਾਡੀ ਤਾਂ ਆਰਾਮ ਕਰਨ ਦੀ ਉਮਰ ਆ, ਤੁਸੀਂ ਸੇਵਾ ਕਰਨ ਲੱਗੇ ਹੋ ਇੰਨੀ।
ਬਸ ਕੋਈ ਨਹੀਂ, ਹੁਣ ਕਰੀਏ ਕੀ ਜਦ ਲੋਕਾਂ ਬਾਰੇ ਕਰਦੇ ਆ।
ਹਾਂ, ਕਿੰਨੀ ਉਮਰ ਆ ਤੁਹਾਡੀ?
ਅਸੀਂ ਤਾਂ ਮੇਰੀ ਹੈਗੀ ਹੈ ਸੱਤਰ ਸਾਲ ਦੀ ਉਮਰ।
ਸੱਤਰ ਸਾਲ, ਤਾਂ ਹੀ ਤੁਹਾਡਾ ਸਰੀਰ ਵੀ ਕਮਜ਼ੋਰ ਆ ਤੇ ਤਾਂ ਵੀ ਸੇਵਾ 'ਚ ਲੱਗੇ ਹੋਏ ਹੋ।
ਨਹੀਂ ਕੋਈ ਨਹੀਂ, ਕੋਈ ਨਹੀਂ, ਉਰੇ ਹੀ ਲੈ ਆ ਯਾਰ, ਇੱਥੇ ਭਰ ਦਿੰਦੇ ਆ।
ਪਹਿਲਾਂ ਦੀ ਖੁਰਾਕਾਂ ਖਾਧੀਆਂ ਇਹਨਾਂ ਨੇ।
ਹੂੰ।
ਬਸ ਥੋੜਾ ਜਿਹਾ ਕਰ ਲਿਓ, ਉਧਰ ਥੋੜਾ ਜਿਹਾ ਰਹਿ ਗਿਆ ਜੀ।
ਕਦੋਂ ਤੋਂ ਲੱਗੇ ਹੋਏ ਜੀ, ਕਿੰਨੇ ਦਿਨ ਤੋਂ?
ਅਸੀਂ ਤਾਂ ਮੈਂ ਤਾਂ ਅੱਜ ਹੀ ਆਇਆ।
ਅੱਛਾ, ਪਿੰਡ ਤੋਂ ਸੇਵਾ ਲੱਗੀ ਹੋਈ ਹੈ ਲਗਾਤਾਰ ਇਹ।
ਹਾਂ ਹਾਂ, ਸਾਡਾ ਗੜੀ ਤਰਖਾਣਾ ਪਿੰਡ, ਇਹ ਬਾਲਿਓ ਪਿੰਡ ਦੇ ਆ।
ਠੀਕ ਹੈ, ਸਾਰੇ ਦਿਲੋਂ ਮਿਲ ਜੁਲ ਕੇ ਕਰ ਰਹੇ ਹੋ।
ਹਾਂ, ਰਲ ਮਿਲ ਕੇ ਪਹਿਲਾਂ ਟਰਾਲੀਆਂ ਦੋ ਭਰ ਕੇ ਤੋਰਤੀਆਂ,
ਠੀਕ ਹੈ, ਥੈਲੇ ਭਰ ਕੇ ਭੇਜਦੇ ਹੋ ਸਾਰੇ?
ਥੈਲੇ ਭਰ ਕੇ।
ਨਹੀਂ, ਇਹ ਬਹੁਤ ਵਧੀਆ ਗੱਲ ਹੈ ਜਿਹੜੇ ਥੈਲੇ ਭਰ ਕੇ ਭੇਜਦੇ ਹੋ। ਰਾਤ
ਦੋ ਚਲੇ ਗਈਆਂ ਜੀ, ਦੋ ਬਾਕੀ ਆ।
ਅੱਛਾ ਦੋ ਟਰਾਲੀਆਂ ਭੇਜਤੀਆਂ ਭਰ ਕੇ ਹੈ ਜੀ।
ਟਰਾਲੀਆਂ
ਬਹੁਤ ਹਿੰਮਤ ਆ ਵੀਰੇ ਤੁਹਾਡੀ। ਦੇਖ ਲਓ, ਕਿਸੇ ਨੂੰ ਕੋਈ ਲਾਲਚ ਨਹੀਂ, ਕਿਸੇ ਨੂੰ ਕੋਈ ਦਿਹਾੜੀ ਨਹੀਂ ਮਿਲਣੀ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਣੀ, ਬਸ ਪੰਜਾਬ ਲਈ ਲੱਗੇ ਹੋਏ ਨੇ ਸਾਰੇ, ਵੀ ਕਿਸੇ ਆਪਣੇ ਭੈਣ ਭਰਾ
ਹਮ, ਨਾ ਪੈਸਾ ਨਾ ਕੁਛ ਕੁਛ ਨਹੀਂ ਮਿਲਣਾ, ਬਸ
ਹੂੰ।
ਦਾ ਨੁਕਸਾਨ ਨਾ ਹੋਵੇ।
ਇਹ ਹੈ ਕਿ
ਹਾਲਾਂਕਿ ਤੁਹਾਡਾ ਪਿੰਡ ਬਹੁਤ ਦੂਰ ਆ ਨਾ ਬੰਨ ਤੋਂ,
ਆਪਣਾ ਭਰਨਾ ਹੈ।
ਹਾਂਜੀ ਹਾਂਜੀ।
ਤੁਹਾਡਾ ਵੀ ਤੁਹਾਡੇ ਪਿੰਡ ਤੋਂ ਮੈਨੂੰ ਲੱਗਦਾ ਦਸ ਪੰਦਰਾਂ ਕਿਲੋਮੀਟਰ ਨਾ ਵੀਹ ਕਿਲੋਮੀਟਰ ਦੇ ਕਰੀਬ ਆ। ਫਸਿਆ ਤਾਂ ਉਰੋਂ ਵੀਹ ਬਾਈ ਕਿਲੋਮੀਟਰ ਹੋਣਾ,
ਵੀਹ
ਹਮ।
ਫਸਿਆ ਵੀ
ਬਾਈ ਕਿਲੋਮੀਟਰ ਵੱਧੇ ਆ, ਵੱਧੇ ਆ ਪੈਂਤੀ ਕਿਲੋਮੀਟਰ ਹੋਊਗਾ।
ਉੱਨੀ ਵੀਹ ਕਿਲੋਮੀਟਰ ਮਾਛੀਵਾੜਾ ਸਾਹਿਬ ਤੋਂ ਆ
ਚੱਲ
ਫਸੇ ਆ, ਫਿਰ ਉਰੋਂ ਫਸੇ ਆ ਆਪਣੇ ਯਾਨੀ ਪਿੰਡ ਤੋਂ ਮਾਛੀਵਾੜਾ ਸਾਹਿਬ ਦਸ ਕਿਲੋਮੀਟਰ ਤੋਂ, ਦਸ
ਫਸਿਆ।
ਹਾਂ ਦਸ ਸੱਤ
ਸੱਤ ਸੱਤ ਹੋ ਗਿਆ ਜੀ, ਤੇ ਤਿੰਨ ਉਰੋਂ ਲਾ ਲਓ ਗੜੀ ਦੇ ਪੁਲ ਤੋਂ।
ਸੱਤ ਦਸ ਹੋ ਗਿਆ, ਦਸ ਤੇ ਉੱਨੀ ਉਨੱਤੀ ਕਿਲੋਮੀਟਰ ਆ ਤੁਹਾਡੇ, ਦੇਖ ਲਓ ਤਾਂ ਵੀ।
ਹਾਂਜੀ ਹਾਂਜੀ। ਹਾਂ, ਤੀਹ ਪੈਂਤੀ ਦੇ ਯਾਨੀ ਹੈਗਾ ਜੀ।
ਇਹ ਵਿਚਾਲੇ ਨਹਿਰ ਪੈਂਦੀ ਆ, ਸਾਨੂੰ ਕੋਈ ਉਹ ਨਹੀਂ ਹੈਗਾ।
ਹਾਂ ਹੈਗਾ, ਨਾਲੇ ਕੋਈ ਡਰ ਨਹੀਂ ਹੈਗਾ,
ਹਾਂ, ਸਾਨੂੰ ਆ ਵਿਚਾਲੇ ਨਹਿਰ ਪੈਂਦੀ ਆ, ਨਹਿਰ ਤੋਂ ਬਾਅਦ ਟੱਪਣਾ ਨਹੀਂ। ਅਸੀਂ ਤਾਂ ਫੇਰ ਵੀ ਮੈਦਾਨ 'ਚ ਖੜੇ ਆ।
ਟੱਪਣਾ ਨਹੀਂ ਹੈਗਾ। ਹਾਂ
ਇਹ ਭਾਈ ਸੇਵਾ।
ਸਹੀ ਗੱਲ, ਆਹੀ ਸੇਵਾ ਕਰਕੇ ਤਾਂ ਦੱਬਦਾ ਨਹੀਂ ਪੰਜਾਬ।
ਸਹੀ ਗੱਲ ਹੈ।
ਹੂੰ।
ਉਹਨਾਂ ਨੂੰ ਪਤਾ ਹੈ ਕਿ ਪੰਜਾਬੀ ਆਪਣੇ ਨਾਲ ਹੈ ਹੀ ਹੈ।
ਧੰਨਵਾਦ ਜੀ ਬਹੁਤ ਬਹੁਤ।
ਪੰਜਾਬੀ ਹੋਰ ਨੇ।
ਇਹ ਚਮਕੌਰ ਸਾਹਿਬ ਕਿਹੜੇ ਬੰਨ ਤੇ?
ਹੂੰ।
ਉਹ ਦੌਦਪੁਰ ਵਾਲੇ ਤੇ? ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਪੁਲ ਪੁਲ ਵਾਲੇ ਬੰਨ ਤੇ ਜਾ ਰਹੇ ਹਾਂ ਅਸੀਂ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਡੇਹਲੋਂ ਦੇ ਕੋਲੇ ਪਿੰਡ ਆ ਗੁਰਮਾ ਪਿੰਡ, ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ।
ਬਹੁਤ ਦੂਰੋਂ ਆਏ ਹੋ ਜੀ, ਡੇਹਲੋਂ ਦੇ ਕੋਲੋਂ ਆਏ ਜੀ।
ਹਾਂਜੀ ਹਾਂਜੀ ਬਾਈ, ਆਉਣਾ ਚਾਹੀਦਾ ਪੰਜਾਬ ਤੇ ਮੁਸੀਬਤ ਪਈ ਆ, ਆਪਣੇ ਤੇ ਪਈ ਆ, ਸਾਰਿਆਂ ਨੂੰ ਆਉਣਾ ਚਾਹੀਦਾ ਵਾ।
ਸਹੀ ਗੱਲ ਹੈ।
ਹੂੰ।
ਦੋ ਟਰਾਲੀਆਂ ਪਿੱਛੇ ਆਉਂਦੀਆਂ ਨੇ।
ਅੱਛਾ, ਤੁਹਾਡੇ ਪਿੰਡ ਤੋਂ ਹੀ ਆ ਜੀ।
ਹਾਂ
ਚਲੋ ਇਹ ਵੀ ਹਿੰਮਤ ਆ ਤੁਹਾਡੀ, ਇਹ ਜਵਾਨੀ ਆ, ਇਹ ਦਿਖਾਉਣੀ ਚਾਹੀਦੀ ਆ ਸੋਸ਼ਲ ਮੀਡੀਆ ਤੇ, ਜਿਹੜੇ
ਸਹੀ ਗੱਲ ਹੈ।
ਹੂੰ।
ਨੈਸ਼ਨਲ ਟੀਵੀ ਭੰਡੀ ਪ੍ਰਚਾਰ ਕਰਦੇ ਨੇ ਪੰਜਾਬ ਦੀ ਨੌਜਵਾਨੀ ਬਾਰੇ।
ਹਾਂ, ਬਾਕੀ ਬਾਈ ਸਾਡੇ ਪਿੰਡ ਦੇ ਸਰਪੰਚ ਜਗਮੋਹਨ ਸਿੰਘ, ਉਹ ਸਾਡਾ ਪੂਰਾ ਸਾਥ ਦਿੰਦੇ ਨੇ। ਸਾਡੇ ਉੱਘੇ ਸਮਾਜ ਸੇਵੀ ਵਿੱਕੀ ਅਜਨੌਦ ਬਾਈ ਅਜਨੌਦ ਤੋਂ ਨੇ, ਉਹ ਸਾਡਾ ਪੂਰਾ ਸਾਥ ਦਿੰਦੇ ਨੇ। ਮੰਡ ਹਰਸਿਮਰਨ ਭੁੱਟੇ ਤੋਂ, ਉਹ ਵੀ ਸਾਡਾ ਪੂਰਾ ਸਾਥ ਦਿੰਦੇ ਨੇ। ਵਿੱਕੀ ਬਾਈ ਅਠਾਰਾਂ ਸਤੰਬਰ ਨੂੰ ਲੜਕੀਆਂ ਦੇ ਵਿਆਹ ਵੀ ਕਰਵਾ ਰਿਹਾ। ਪੰਜਾਹ ਲੜਕੀਆਂ ਹੋ ਜਾਣ, ਸੌ ਹੋ ਜਾਣ, ਦੋ ਸੌ ਹੋ ਜਾਣ, ਸਾਰਿਆਂ ਨੂੰ ਸਮਾਨ ਦਿੱਤਾ ਜਾਊਗਾ। ਜੋ ਵੀ ਸਮਾਨ ਹੁੰਦਾ, ਕੱਪੜਾ ਲੀੜਾ ਸਾਰਾ ਕੁਝ ਦਿੱਤਾ ਜਾਊਗਾ। ਅਠਾਈ ਸਤੰਬਰ ਧੀ ਬੇਟੀ ਦਿਵਸ ਵਾਲੇ ਦਿਨ ਬਾਬੇ ਸ਼ਹੀਦ ਅਜਨੌਦ ਵਿਆਹਾਂ ਦਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਬਾਈ।
ਠੀਕ।
ਦੋਦਪੁਰ ਵਾਲੇ ਚ ਸਾਰੇ ਛੱਡ ਕੇ ਆਵਾਂਗੇ। ਪਹਿਲਾਂ ਵੀ ਗਏ ਹੋ ਇੱਧਰ ਦੀ?
ਨਹੀਂ ਵੀਰੇ, ਹੁਣ ਹੀ ਆਏ ਆ, ਪਹਿਲੀ ਵਾਰੀ ਹੋਈ ਆਏ ਆ।
ਦੋਦਪੁਰ ਵਾਲੇ। ਠੀਕ ਠੀਕ। ਉੱਥੇ ਹੈਗਾ ਬੰਦਾ ਕੋਈ ਵੈਸੇ?
ਹਾਂਜੀ, ਖਾਲਸਾ ਵਾਲਿਆਂ ਨਾਲ ਸਾਡੀ ਗੱਲਬਾਤ ਗੱਲਬਾਤ ਹੋਈ ਹੋਈ ਹੈ ਜੀ।
ਖਾਲਸਾ ਏਡ ਵਾਲਿਆਂ ਨਾਲ। ਠੀਕ। ਔਰ ਲੋੜ ਹੈ ਲਗਾਤਾਰ, ਇੱਕ ਆਪਣੇ ਫੱਸੇ ਵਾਲੇ ਬੰਨ ਤੇ, ਇੱਕ ਉਹ ਦੌਦਪੁਰ ਵਾਲੇ ਤੇ, ਇੱਥੇ ਜ਼ਿਆਦੇ ਖਤਰਾ ਹੈਗਾ।
ਵਧੀਆ ਲੱਗਦਾ ਐਵੇਂ ਦੇਖਣਾ ਹਨਾ।
ਨਹੀਂ, ਬਹੁਤ ਵਧੀਆ ਵੀਰੇ, ਤੁਹਾਡੇ ਸਲੂਟ ਬਣਦਾ ਯਾਰ ਤੁਹਾਡੀ ਸੇਵਾ ਨੂੰ। ਮੈਂ ਉੱਥੇ ਪਿੱਛੇ, ਉੱਥੇ ਵੀ ਮੁੰਡੇ ਭਰਨ ਲੱਗੇ ਹੋਏ ਨੇ ਥੈਲੇ, ਉੱਥੇ ਕਰ ਰਿਹਾ ਸੀ ਜਦੋਂ ਉਦੋਂ ਲੰਘੇ ਤੁਸੀਂ, ਮੈਂ ਤਾਂ ਪਿੱਛੇ ਪਿੱਛੇ ਆਇਆ ਤੁਹਾਡੇ। ਚਲੋ ਬਹੁਤ ਵਧੀਆ ਵੀਰੇ, ਧੰਨਵਾਦ ਜੀ। ਇਹ ਬੰਨ ਤੇ ਭੇਜਣ ਲੱਗੇ ਸੇਵਾ ਵਾਸਤੇ? ਥੈਲਾ ਸੇਵਾ ਵਾਸਤੇ ਭੇਜਣ ਲੱਗੇ ਹੋਏ ਹੈ ਜੀ?
सेवा वास्ते भी है।
ਇਹ ਕਾਹਦੇ ਵਾਸਤੇ ਆ?
ये सेवा वास्ते नहीं, ये तो अपने वास्ते है।
ਅੱਛਾ, ਵੇਚਣ ਵਾਸਤੇ ਆਏ।
सेवा में भी जाता है, अपना ही थैला जा रहा है।
ਉਹ ਮੁੱਲ ਲੈ ਕੇ जाते हैं ਪੰਜਾਬੀ हैं। क्या रेट देते हो थैले?
जैसे सात सौ के है तो पाँच सौ के दे देते हैं, ऐसे बात।
अच्छा, दो सौ रुपया कम कर देते हो।
हाँ जी, हाँ जी।
ਬਹੁਤ ਬਹੁਤ ਧੰਨਵਾਦ ਯਾਰ ਤੁਹਾਡਾ ਫਿਰ ਤਾਂ ਬਹੁਤ ਬਹੁਤ।
तुर्री वास्ते भी गया था, अपने कॉल ही गया था।
ਤੂਰੀ ਵਾਸਤੇ ਉਹ ਕੋਈ ਹੁੰਦਾ?
हाँ जी, हाँ जी।
ਤੂਰੀ ਕੀ?
तुर्री पाने के लिए ले गया था थैला।
ਤੂਰੀ
हाँ, तुर्री
ਤੂਰੀ क्या होता है?
डंगर को खिलाने वास्ते।
ਤੂੜੀ।
हाँ।
ਜਾ ਯਾਰ, ਤੂੜੀ ਗਏ ਫਿਰ ਤੂੰ।
<laughs>
ਅੱਛਾ, ਆ ਥੈਲੇ ਯਾਰ ਤੁਹਾਡੇ ਕੋਲ ਇੰਨੇ ਪਏ ਨੇ, ਲਾਓ ਸੇਵਾ ਚ ਉੱਥੇ, ਉੱਥੇ ਤਾਂ ਲੋੜ ਆ ਥੈਲਿਆਂ ਦੀ, ਕਰ ਦੋ ਸੇਵਾ, ਫਿਰ ਕੀ ਆ, ਇੰਨਾ ਕਮਾਈ ਕੀਤਾ ਹੀ ਆ ਪੰਜਾਬ 'ਚ।
देंगे देंगे दे रहे हैं जी, ऐसे बात नहीं है।
ਪੰਜ ਸੌ, ਦੋ
ਹੂੰ
ਜੇ ਪੰਜ ਚਾਰ ਹਜ਼ਾਰ ਰੁਪਏ ਦੇ ਦੋਗੇ ਕਿ ਨਹੀਂ ਵੀ ਦੇਣਾ ਚਾਹੀਦਾ ਕਿ ਨਹੀਂ?
ਸੌ ਘਟਾ ਤੇ ਕਹਿੰਦੇ ਧੰਨਵਾਦ।
दे रहे हैं जी, दे रहे हैं।
ਆ ਕੀ ਹੋ ਗਿਆ, ਸੱਟ ਲੱਗੀ ਹੱਥ ਤੇ? ਆ ਹੱਥ ਤੇ ਆ ਮਲ ਕੇ ਖਾਜ ਹੋ ਰਿਹਾ। ਅੱਛਾ, ਇਹਦਾ ਕੋਈ ਹੋਰੇ ਕਰ ਰਿਹਾ ਤੂੰ, ਮੈਂ ਪਤਾ ਨਹੀਂ ਚੋਟ ਲੱਗੀ, ਖਾਜ ਕਰ ਰਿਹਾ ਉੱਥੇ।
खा रहे खाना खा रहे
ਠੀਕ ਹੈ ਠੀਕ ਹੈ,
ਚਲੋ ਇਹ ਵੀ ਆਪਣੇ ਮਨ ਦੀ ਹੈ, ਮਨ ਤੋਂ ਦੇਣਾ ਚਾਹੀਦਾ, ਦੇਣਾ ਚਾਹੀਦਾ,
ਕਰੋ ਯਾਰ
ਹੂੰ ਮਨ
ਧੱਕੇ ਸੇ ਵੀ ਨਹੀਂ।
ਸੇਵਾ।
ਚ ਹੋਣਾ ਚਾਹੀਦਾ ਸੇਵਾ ਦਾ ਜਜ਼ਬਾ ਹਨਾ।
ਕੌਣ ਆ? ਮੈਂ ਮਹੇਸ਼ ਬਾਰਦਾਨਾ ਟਰੇਡਿੰਗ ਕੰਪਨੀ ਹੈ। ਮਹੇਸ਼ ਕੌਣ ਆ?
है।
ਠੀਕ। ਕਰੋ ਯਾਰ ਸੇਵਾ, ਭੇਜੋ ਸੇਵਾ 'ਚ, ਹਨਾ ਹਨਾ ਭੇਜਣਾ ਚਾਹੀਦਾ ਹਨਾ। ਹੁਣ ਸੰਕਟ ਆ ਪੰਜਾਬ 'ਚ। ਮੈਂ ਤਾਂ ਤਾਂ ਮੁੜ ਕੇ ਆਇਆ, ਮੈਂ ਥੈਲੇ ਦਾ ਢੇਰ ਲਾਇਆ, ਤੁਸੀਂ ਜਦ ਸੇਵਾ 'ਚ ਭੇਜਣ ਲੱਗੇ ਉੱਥੇ।
ये गाड़ी उतरवाए हैं।
ਅੱਛਾ, ਇਹ ਤਾਂ ਵੇਚਣ ਵਾਸਤੇ ਆ ਫਿਰ। ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚਲੋ ਇਹਨਾਂ ਨੇ ਵੀ ਆਪਣੀ ਦੁਕਾਨਦਾਰੀ ਦੇਖਣੀ ਹੈ।
ਮੈਂ ਤਾਂ ਥੈਲਾ ਦੇਖ ਕੇ ਆ ਗਿਆ, ਮੈਂ ਕਿਹਾ ਥੈਲਾ ਲੈ ਵੀ ਪ੍ਰਵਾਸੀ ਬੰਦੇ ਵੀ ਮੈਂ ਭੇਜਣ ਲੱਗ ਗਏ, ਵੀ ਇਹ ਤਾਂ ਚੜ੍ਹਾਈ ਵਾਲੀ ਗੱਲ ਆ, ਮੈਂ ਬੰਦਿਆਂ ਦੀ ਤਾਰੀਫ ਕਰਕੇ ਆਈਏ।
मेरे भी आज भी गया है तीन सौ चार सौ थैला मेरे को ली गया है।
ਅੱਛਾ, ਉਹ ਤਾਂ ਫਿਰ ਮੁੱਲ ਵੇਚਿਆ ਤੈਂ ਆ, ਸਸਤੇ ਰੇਟ 'ਤੇ ਵੇਚਿਆ,
हाँ, वो आप जो आप दे रहे हो हम ले रहे हैं।
ਦੋ ਸੌ ਰੁਪਇਆ ਲੈਸ ਕਰਦੀ ਆ। ਚਲੋ ਵਧੀਆ। ਮਹੇਸ਼ ਤੁਹਾਡਾ ਨਾਂ ਹੈਗਾ? ਮੈਂ ਘੱਟ ਕਰਕੇ ਦੇ ਰਹੇ ਹੋ ਜਿਹੜੇ ਸੇਵਾ ਵਾਲੇ ਆਉਂਦੇ ਨੇ?
ਹਾਂਜੀ ਹਾਂਜੀ।
ਦੱਸ ਦੋ ਮਾੜਾ ਜਿਹਾ ਕੀ ਰੇਟ ਦਿੰਦੇ ਹੋ ਫਿਰ?
ਮਤਲਬ ਕਿੰਨਾ ਕੁ ਲੈਸ
ਉਧਰ ਜਾ ਮਿੱਤਨ ਵਾਸਤੇ ਇੱਥੇ ਤਾਂ ਜਾ ਰਿਹਾ ਜੀ, ਫ੍ਰੀ ਵੀ ਅਸੀਂ ਇਦਾਂ ਵੀ ਦੇ ਦਿੰਦੇ ਹਾਂ, ਸੇਵਾ ਵੀ ਦੇ ਦਿੰਦੇ ਹਾਂ।
ਸੇਵਾ ਵੀ ਕਰ ਦਿੰਦੇ ਹੋ? ਚੱਲ ਵਧੀਆ ਯਾਰ, ਵਧੀਆ ਗੱਲ ਹੈ ਨਾ।
ਆਪਣੇ ਸਮਰਾਲੇ ਵੀ ਦੁਕਾਨ ਆ, ਸਮਰਾਲੇ ਤੋਂ ਵੀ ਦਿੱਤਾ ਜੀ ਥੈਲੇ, ਜਿਹੜੇ ਆ ਗਏ ਆਪਾਂ ਦੇ ਦਿੰਦੇ ਹਾਂ, ਜਵਾਬ ਨਹੀਂ
ਹਾਂ ਯਾਰ, ਇਹ ਚੰਗੀ ਗੱਲ ਹੈ, ਇਹੀ ਚਾਹੀਦਾ ਹਨਾ, ਕਿਉਂਕਿ ਇਸ ਸਮੇਂ ਔਖਾ ਟਾਈਮ ਆ ਹਨਾ, ਥੈਲਿਆਂ ਦੀ ਜ਼ਿਆਦਾ ਲੋੜ ਆ।
ਹੂੰ ਹਾਂਜੀ। ਨਾ ਨਾ, ਸਾਡੇ ਮਾਛੋੜੇ ਕੈਂਪ ਤੋਂ ਜਾਂਦੇ ਆ, ਸਾਡੇ ਅਸੀਂ ਕਮੇਟੀ ਦੀ ਸੇ ਮੈਂਬਰ ਚ ਜਾ ਜਾ ਰਿਹਾ ਜੀ ਸੇਵਾ ਜਿੰਨਾ ਵੀ ਹੁੰਦਾ।
ਅੱਛਾ ਚਲੋ, ਬਹੁਤ ਵਧੀਆ ਗੱਲ ਆ ਭਰਾ। ਮੈਂ ਥੈਲੇ ਦੇਖ ਕੇ ਮੈਂ ਅੱਛਾ ਅੱਛਾ, ਇਹ ਲ- ਸੇ ਉਹ ਕਰਦਾ ਲ- ਤਾਂ ਲੱਗਿਆ ਨੌਕਰੀ ਲੱਗਿਆ ਤੁਹਾਡੇ ਕੋਲ?
ਇਹ ਤਾਂ ਸਾਡਾ ਕੰਮ ਹੀ ਆ ਬਾਹਰ ਦਾ। ਨੌਕਰੀ ਨਹੀਂ ਲੱਗਿਆ, ਆਪਣਾ ਕੰਮ ਆ ਜੀ ਆਪਣਾ ਪਰਚੇ।
ਨਹੀਂ, ਉਹ ਬੰਦਾ ਕਹਿੰਦਾ, ਮੈਂ ਤਾਂ ਉਹਦੀ ਗੱਲ ਕਰਦਾ, ਮੈਂ ਜਿਹੜਾ ਗੱਲ ਕਰਦਾ ਸੀ।
ਹਾਂ, ਇਹ ਲੱਗਿਆ ਹੋਇਆ ਸਰ ਆਪਣੇ।
ਠੀਕ ਹੈ, ਚਲੋ ਵਧੀਆ ਗੱਲ ਆ, ਭੇਜੋ ਯਾਰ ਜ਼ਿਆਦੇ ਜ਼ਿਆਦੇ ਹਨਾ।
ਕੋਈ ਗੱਲ ਨਹੀਂ,
ਉਹ ਕਹਿੰਦਾ ਅਸੀਂ ਉਹ ਵੀ ਲੈਸ ਤੇ ਦੇ ਰਹੇ ਹਾਂ।
लेस में ही दे रहे हैं जी, लेस में ही दे रहे हैं।
ਲੈਸ ਵੀ ਦੇ ਰਹੇ ਆ, ਇਦਾਂ ਵੀ ਲੋੜ ਹੁੰਦਾ ਅਸੀਂ ਦੇ ਦਿੰਦੇ ਹਾਂ।
ਉੱਦਾਂ ਵੀ ਠੀਕ ਆ, ਕੋਈ ਰੋਕ ਟੋਕ ਨਹੀਂ ਹੈਗਾ।
ਉਹ ਗੱਲ ਨਹੀਂ, ਨਾ ਨਾ,
नहीं।
ਠੀਕ ਹੈ, ਚੱਲ ਵਧੀਆ।
ਕੋਈ ਜ਼ਬਰਦਸਤੀ ਨਹੀਂ, ਕੋਈ ਇੰਝ ਨਹੀਂ ਹੈ।
ਰੋਕ ਟੋਕ ਕਰਦਾ ਸਾਰੇ ਬਿਪਤਾ ਸਾਰੇ ਤੇ ਆਇਆ।
ਹਾਂ ਸਹੀ ਗੱਲ ਆ, ਸਾਰਿਆਂ ਤੇ ਹੀ ਆਇਆ ਹੋਇਆ।
ਕੋਈ ਗੱਲ ਨਹੀਂ, ਲੋੜ ਹੋਏ ਕੋਈ ਗੱਲ ਨਹੀਂ, ਭੇਜ ਦਿਓ, ਦੇ ਦਿਓ
ਚਲੋ ਇੱਥੇ ਆ ਸਕਦੇ ਹੋ ਜੀ ਜੇ ਕਿਸੇ ਨੂੰ ਥੈਲਿਆਂ ਦੀ ਲੋੜ ਆ। ਨੰਬਰ ਦੱਸ ਦਿਓ ਆਪਣਾ ਇੱਕ ਵਾਰ।
ਨੰਬਰ ਉਹ।
ਸਤਾਨਵੇਂ ਸੱਤ ਚੁਰਾਨਵੇਂ ਜ਼ੀਰੋ ਅਠਵੰਜਾ ਬਿਆਸੀ। ਕਿਸੇ ਨੂੰ ਥੈਲਿਆਂ ਦੀ ਲੋੜ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ।
ਓਕੇ।
ਕਾਹਦਾ ਚੱਲ ਰਿਹਾ ਵੇ? ਕਾਹਦਾ ਚੱਲ ਰਿਹਾ?
ਕਰਾਤਾ ਪੱਕਾ।
ਛਠ ਪੂਜਾ ਜੀ।
ਛਠ ਪੂਜਾ ਚੱਲ ਰਹੀ ਹੈ।
ਹਾਂ।
ਇਹ ਤਾਂ ਬਿਹਾਰ ਦਾ ਤਿਉਹਾਰ ਆ ਨਾ।
ਹਾਂਜੀ ਹਾਂਜੀ।
ਇਹ ਤਾਂ ਦੀਵਾਲੀ ਦੇ ਨੇੜੇ ਨਹੀਂ ਹੁੰਦਾ ਹੁੰਦਾ? ਦੀਵਾਲੀ ਦੇ ਨੇੜੇ ਨਹੀਂ ਹੁੰਦਾ ਹੁੰਦਾ ਅੱਗੇ? ਇਸ ਵਾਰ ਪਹਿਲਾਂ ਮਨਾ ਰਹੇ ਹੋ ਹੈਂ? ਪ੍ਰਵਾਸੀ ਭਾਈਚਾਰਾ ਜੀ ਛਠ ਪੂਜਾ ਮਨਾ ਰਹੇ ਨੇ ਬਿਹਾਰ ਦੇ ਲੋਕ ਸਾਰੇ।
ਛਠ ਪੂਜਾ ਹੋਣੀ ਹੈ।
ਡੇਟ ਚੇਂਜ ਹੋ ਗਈ ਹੁਣ ਤੇ
ਹੂੰ ਹੂੰ।
ਹੁਣ ਤਾਂ ਪਛਾਣ ਵੀ ਮਿਟਦੀ ਜਾਂਦੀ ਹੈ ਕਿ ਕੌਣ ਬਿਹਾਰੀ ਹੈ, ਕੌਣ ਪੰਜਾਬੀ।
ਬਹੁਤ ਭੀੜ ਹੋ ਜਾਂਦੀ ਇੱਧਰ ਤਾਂ ਹਨਾ, ਰਸ਼ ਹੋ ਜਾਂਦਾ ਸਾਡੇ ਇੱਧਰ ਵੀ ਹੁੰਦਾ ਹੈ। ਤਾਂ ਗਾਇਸ, ਇਹ ਵਾਲੀ ਵੀਡੀਓ ਹੋ ਚੁੱਕੀ ਹੈ ਸਾਡੇ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਮਤਲਬ ਕਿ ਕਿਵੇਂ ਸਾਰੇ ਮਦਦ ਕਰ ਰਹੇ ਆ, ਕਿੰਨੀ ਜ਼ਿਆਦਾ ਹਨਾ, ਕਿ ਕਿੰਨੀ ਜ਼ਿਆਦਾ ਏਜ ਸੀਗੇ ਜਿਹੜੇ ਮਦਦ ਕਰਨ ਨੂੰ ਆਏ ਸੀ, ਸੱਤਰ ਸਾਲ ਦੇ ਸੀ।
ਕਰਦੇ ਹਾਂ। ਹਾਂ, ਸਹੀ ਗੱਲ ਹੈ।
ਪਰ ਇਹ ਉਹਨਾਂ ਦੀ ਪਿਛਲੀ ਖੁਰਾਕਾਂ ਉਹਨਾਂ ਦੀ ਮਦਦ ਕਰ ਰਹੀ ਹੈ ਅੱਜ। ਅੱਜ ਦੀ ਖੁਰਾਕਾਂ ਤਾਂ ਕੁਛ ਵੀ ਨਹੀਂ ਆ।
ਹੂੰ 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 ਹੂੰ
ਤਾਂ ਇਹ ਕਿ ਸਾਰੇ ਮਦਦ ਕਰ ਰਹੇ ਆ, ਚਾਹੇ ਉਹਨਾਂ ਨੂੰ ਦਿਹਾੜੀ ਵੀ ਨਹੀਂ ਮਿਲ ਰਹੀ, ਨਾ ਪੈਸਾ ਨਾ ਕੁਛ, ਫਿਰ ਵੀ ਪੂਰੀ ਲਗਨ ਨਾਲ ਮਿਹਨਤ ਕਰ ਰਹੇ ਸਾਰੇ ਹਨਾ।
ਹੂੰ ਹੂੰ। ਸਰਕਾਰਾਂ ਨੂੰ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਨਹਿਰਾਂ ਖਾਲੀ ਹੈ, ਉਹ ਉਹਨਾਂ 'ਚ ਪਾਣੀ ਛੋੜਨਾ ਚਾਹੀਦਾ ਹੈ ਨਾ।
ਹਮ। ਹਾਂ, ਛੱਡਣਾ ਚਾਹੀਦਾ ਤਾਂ ਕਿ ਉੱਧਰੋਂ ਥੋੜ੍ਹਾ ਘੱਟ ਹੋ ਜਾਏ।
ਹਾਂ
ਜਦ ਨਹਿਰਾਂ ਨਹਿਰਾਂ ਸਹਿ ਸਕਦੀ ਹੈ ਨਾ, ਉਹਨੂੰ ਓਵਰਲੋਡ ਕਰੋ ਨਾ ਉਹਨੂੰ ਓਵਰਲੋਡ ਕਰੋ, ਘੱਟੋ ਘੱਟ ਉੱਧਰੋਂ ਤਾਂ ਖਤਮ ਹੋਏਗਾ ਥੋੜ੍ਹਾ ਜਿਹਾ। ਪਰ ਕਹਿ ਰਹੇ ਕਿ ਡਿਮਾਂਡ ਨਹੀਂ ਸੀ ਉਸ ਚੀਜ਼ ਡਿਮਾਂਡ ਨਹੀਂ ਸੀ, ਮਤਲਬ ਇਹ ਹੈ ਕਿ ਸਰਕਾਰ ਨੇ, ਓਬਵੀਅਸ ਜਿਹੀ ਗੱਲ ਹੈ, ਹੋਰ ਕਿਸ ਨੇ ਤਾਂ ਕਿਆ ਕਹਿਣਾ, ਸਰਕਾਰ ਨੇ ਕਿਹਾ ਹੋਣਾ ਕਿ ਇੱਧਰ ਨਹੀਂ ਇੱਧਰ ਸਿੱਟ ਦਿਓ।
ਹਾਂ, ਬੰਦ ਟੁੱਟਣ ਤੋਂ ਬਚਾਅ ਹੋ ਜਾਏਗਾ। ਹੂੰ ਹੂੰ
ਤਾਂ ਫਿਰ ਹੋਰ ਸਰਕਾਰ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ ਕਿ ਕੋਈ ਬੇਨਤੀ ਵੀ ਮੰਨੇਗਾ?
ਹੂੰ
ਪਰ ਇਹ ਹੈ, ਚਲੋ ਹੁਣ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰ ਸਕਦੇ ਹਾਂ ਇਸ ਗੱਲ ਦੀ ਕਿ ਸਭ ਕੁਝ ਠੀਕ ਹੋ ਜੇ।
ਹੂੰ। ਹਾਂ, ਪੰਜਾਬ 'ਚ ਜਲਦੀ ਤੋਂ ਜਲਦੀ ਸੁਧਾਰ ਆਏ।
ਤੇ ਨਾਲੇ ਵਿੱਚ ਇਹਨਾਂ ਨੇ ਗੱਲ ਕਹੀ ਸੀ, ਮੈਂ ਵੀਡੀਓ ਵੀ ਦੇਖੀ ਸੀ, ਕਹਿ ਸੀ ਕਿ ਅਫਗਾਨਿਸਤਾਨ ਦਾ ਜਿਹੜਾ ਭੂਚਾਲ ਆਇਆ ਸੀ, ਉੱਧਰ ਅਰਥਕੁਏਕ ਆਇਆ ਸੀ, ਉਹ ਦਿਖ ਗਿਆ। ਮਤਲਬ ਜਿਹੜੀ ਸਰਕਾਰ ਦੀ ਨਜ਼ਰ ਹੈ ਨਾ, ਉਹ ਨੇੜੇ ਦੀ ਘੱਟ ਹੈ, ਦੂਰ ਦੀ ਜ਼ਿਆਦਾ ਹੈ।
ਹੂੰ ਹੂੰ।
ਮਤਲਬ ਦੂਰ ਅਫਗਾਨਿਸਤਾਨ ਦਿਖਿਆ, ਜਿੱਧਰ ਅਰਥਕੁਏਕ ਆਇਆ, ਇਹ ਨਹੀਂ ਦਿਖਿਆ ਕਿ ਪੰਜਾਬ 'ਚ ਹੜ੍ਹ ਆਇਆ ਹੈ। ਮਤਲਬ ਕਿੰਨੇ ਟਾਈਮ ਲਾ ਲਓ, ਹਫ਼ਤਾ ਦੋ ਹਫ਼ਤਾ, ਕਿੰਨੇ ਟਾਈਮ ਹੀ ਹੋ ਗਿਆ ਹੁਣ ਤਾਂ, ਹਨਾ?
ਹੁਣ ਤਾਂ ਬਹੁਤ ਟਾਈਮ ਹੋ ਗਿਆ, ਪਾਣੀ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਖੜਿਆ ਹੋਇਆ ਹੈ।
ਬਹੁਤ ਟਾਈਮ ਹੋ ਗਿਆ। ਹਾਂ, ਉਹ ਨਹੀਂ ਦਿਖਦਾ ਕਹਿੰਦੇ। ਇਹ ਗੱਲ ਮੈਨੂੰ ਥੋੜੀ ਐਂ ਲੱਗ ਗਈ ਕਿ ਹਾਂ, ਸਹੀ ਗੱਲ ਹੈ।
ਹਾਂ, ਕਿੰਨੇ ਘਰ ਕਿੰਨੇ ਘਰ ਡੁੱਬ ਗਏ, ਕਿੰਨਾ ਨੁਕਸਾਨ ਹੋ ਗਿਆ, ਫਸਲਾਂ ਉਜੜ ਗਈਆਂ,
ਹੂੰ, ਬਹੁਤ ਜ਼ਿਆਦਾ ਨੁਕਸਾਨ ਹੈ।
ਪਸ਼ੂ ਮਾਰੇ ਗਏ, ਹਨਾ।
ਤੇ ਨਾਲੇ ਜ਼ਰੂਰ ਜਿਨ੍ਹਾਂ ਨੂੰ ਚਾਹੀਦੀ ਹੋਏਗੀ, ਹੈ ਨਾ, ਜਿਵੇਂ ਕੱਟੇ ਕੁੱਟੇ ਚਾਹੀਦੇ ਹੁੰਦੇ ਪਾਉਣ ਨੂੰ, ਹੈ ਨਾ, ਉੱਧਰ ਜ਼ਰੂਰ ਕੰਟੈਕਟ ਕਰਿਓ ਬਈ।
ਹੂੰ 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 ਹੂੰ
ਚੱਲ ਭਾਜੀ ਨੇ ਆਪਣੇ ਆਪ ਤੋਂ ਹੀ ਕਹਿ ਤਾ ਕਿ ਹਾਂ, ਲੈ ਲਿਓ, ਕੋਈ ਨਾ, ਫ੍ਰੀ ਸੇਵਾ ਤੇ ਜ਼ਰੂਰ ਹੈ।
ਹੂੰ ਹੂੰ। ਚਲੋ, ਜਿਹੜੇ ਸ- ਮਦਦ ਕਰ ਰਹੇ ਆ ਉਹਨਾਂ ਦਾ ਧੰਨਵਾਦ।
ਹਾਂ, ਧੰਨਵਾਦ ਹੈ ਜੀ ਉਹਨਾਂ ਦਾ ਕਿ ਜਿਹੜੀ ਮਦਦ ਇਸ ਟਾਈਮ ਜਿਹੜੇ ਮਦਦ ਕਰ ਰਹੇ ਨਾ, ਉਹ ਬਹੁਤ ਵੱਡੀ ਮਦਦ ਹੈ।
ਹੂੰ। ਬਹੁਤ, ਹਾਂ, ਸਹੀ ਗੱਲ ਹੈ।
ਕਿਉਂਕਿ ਜਿਹੜੇ ਪੰਜਾਬ ਡੁੱਬ ਗਏ, ਜਿਨ੍ਹਾਂ ਦਾ ਘਰ ਡੁੱਬ ਗਿਆ, ਉਹ ਕਿ ਆਪਣੀ ਮਦਦ ਕਿਵੇਂ ਕਰਨਗੇ? ਇਹ ਹੈ ਜਿਨ੍ਹਾਂ ਦਾ ਕੁਝ ਨਹੀਂ ਹੈ, ਜਿਨ੍ਹਾਂ ਦਾ ਸਭ ਕੁਝ ਸਹੀ ਹੈ, ਉਹ ਮਦਦ ਕਰ ਸਕਦੇ ਆ ਕਿਸੇ ਹੋਰ ਦੀ।
ਹੂੰ ਹੂੰ। ਕਰ ਸਕਦੇ, ਸਹੀ ਗੱਲ ਹੈ।
ਤੇ ਇਹ ਹੈ ਕਿ ਸਾਰੇ ਮਦਦ ਕਰੋ, ਅਰਦਾਸ ਕਰੋ। ਜਿਹੜੇ ਨਹੀਂ ਜਾ ਸਕਦੇ, ਉਹ ਅਰਦਾਸ ਤਾਂ ਕਰ ਸਕਦੇ ਆ।
ਹੂੰ ਹੂੰ।
ਅਰਦਾਸ ਕਰੋ ਜ਼ਰੂਰ। ਬਾਕੀ ਦੇ ਹਾਂ, ਜਿਹੜੇ ਮਦਦ ਕਰ ਰਹੇ ਉਹਨਾਂ ਨੂੰ ਵੀ ਸ਼ੁਕਰੀਆ, ਮਤਲਬ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਵਾਹਿਗੁਰੂ ਜੀ ਸਭ ਤੇ ਮਿਹਰ ਬਣਾਈ ਰੱਖੇ।
ਵਾਹਿਗੁਰੂ ਸਭ ਦੇਖਦਾ, ਤੁਸੀਂ ਅੱਗੇ ਕਿਸੇ ਦੀ ਹੈਲਪ ਕਰੋਗੇ, ਤੁਹਾਡਾ ਕੰਮ ਹੋਰ ਵੱਧ ਚੜ੍ਹ ਕੇ ਆਉਂਦਾ।
ਸਹੀ ਗੱਲ ਹੈ।